ਅੱਜ 21 ਅਕਤੂਬਰ ਦਾ ਦਿਨ ਪੁਲਿਸ ਕਮੇਮਰੇਸ਼ਨ ਡੇ ਕਟੇ ਮਾਰਟੀਅਰਸ ਨੂੰ ਯਾਦ ਕੀਤਾ ਜਾਂਦਾ ਹੈ ਜਿਹਦੇ ਪਛੋਕੜ ਵਾਲਾ ਆਪਾਂ ਜਾਈਏ ਇਸੇ ਦਿਨ 1959 ਦੇ ਵਿੱਚ ਹੌਟ ਸਪ੍ਰਿੰਗਸ ਲਦਾਖ ਦੇ ਵਿੱਚ CRPF ਦੀ ਇੱਕ ਟੁਕੜੀ ਨੂੰ ਅਟੈਕ ਕੀਤਾ ਗਿਆ ਸੀ ਚਾਈਨੀਜ਼ ਸਟਰੂਕਸ ਵੱਲੋਂ ਅਰਧ ਦੇ ਚ ਸਾਡੇ ਹਿੰਦੁਸਤਾਨੀ ਜਵਾਨ ਸ਼ਹੀਦ ਹੋਏ ਸੀ ਉਸ ਤੋਂ ਅਗਲੇ ਸਾਲ 1960 ਦੇ ਵਿੱਚ ਜਦੋਂ 올 ਹੈਡਸ ਆਫ ਪੁਲਿਸ ਦੀ ਕਾਨਫਰੰਸ ਹੋਈ 올 ਰੀਡੀਅ ਲੇਵਲ ਤੇ ਉੱਥੇ ਡਿਸਾਈਡ ਕੀਤਾ ਗਿਆ ਸੀ ਕਿ ਅੱਜ ਦਾ ਦਿਨ ਅਸੀਂ ਆਪਣੀ ਸ਼ਹੀਦਾਂ ਦੀ ਯਾਦਗਾਰ ਦੇ ਤੌਰ ਤੇ ਮਨਾਵਾਂਗੇ इस साल टोटल एक सौ कानवे ऑफिसर डिफरेंट रैंक परसनैल वो शहीद होते एक सौ तीह स्टेट पुलिस न रिलेट ने और पैरामिलट्री रिटिड सिक्सटी वन ने सब तो ਇੰਪੋਰਟੈਂਟ ਸਾਡੇ ਵਾਸਤੇ ਪੰਜਾਬ ਦੇ ਵਿੱਚ ਸੀਗਾ ਕੈਰਜ਼ਮ ਦਾ ਦੌਰ ਪਰ ਮੈਂ ਤੁਹਾਡੇ ਨਾਲ ਯੂਥ ਸ਼ੇਅਰ ਕਰਨਾ ਚਾਹੁੰਦਾ 2000 ਦੇ ਕਰੀਬ ਸਾਡੇ ਆਫੀਸਰ ਤੇ ਜਵਾਨ ਸ਼ਹੀਦ ਹੋਏ ਜਦੋਂ ਕਿ ਅਤਵਾਦ ਨਾਲ ਲੜ ਰਹੇ ਸੀ ਉਹ ਦਿਨ ਜਿਹੜੇ ਪੁਰਾਣੇ ਪੁਲਿਸ ਆਫਸਰ ਨੇ ਉਹ ਜ਼ਰੂਰ ਸਮੇਂ ਤੇ ਹੋਣਗੇ ਸਾਡੇ ਬਾਟিয়ার ਫੈਮਿਲੀ ਇੱਥੇ ਬੈਠੀਆਂ ਉਦੋਂ ਜਦੋਂ ਵੀ ਡਿਊਟੀ ਤੇ ਕੋਈ ਆਫੀਸਰ ਜਾਂਦਾ ਸੀਗਾ ਪਤਾ ਨਹੀਂ ਸੀ ਹੁੰਦਾ ਵੀ ਵਾਪਸ ਆਉਣਾ ਹੈ ਕਿ ਨਹੀਂ ਆਉਣਾ ਔਰ ਪੰਜਾਬ ਪੁਲਿਸ ਨੇ ਸਾਰੀ ਫੋਰਸ ਨੇ ਸਾਰੇ ਰੈਂਕਸ ਨੇ ਬੜਾ ਡਟ ਕੇ ਮੁਕਾਬਲਾ ਕੀਤਾ ਦੁਆਸਤਾ ਔਰ ਐਗਜ਼ੈਂਪਲਰੀ ਵੇ ਨਾਲ ਮੋਂ ਕਾਪੂ ਕੀਤਾ ਲੋਕਾਂ ਦਾ ਸਹਿਯੋਗ ਬੜਾ ਰਿਹਾ ਪਰ ਪੁਲਿਸ ਦੀ ਵੀ ਬਹੁਤ ਵੱਡੀ ਕੁਰਬਾਨੀ ਰਹੀ ਮੈਨੂੰ ਯਾਦ ਆਦਾ ਬੜੀ ਕਲੀਅਰਲੀ ਕਿ ਪੁਲਿਸ ਫੈਮਲੀਆਂ ਨੂੰ ਟਾਰਗੇਟ ਕੀਤਾ ਗਿਆ ਉਹਦੇ باوجود ਵੀ ਪਰ ਤਾਂ ਫਾਈਟਿੰਗ ਸਪਿਰਿਟ ਕਦੇ ਨਹੀਂ ਹਾਰੀ ਮੈਨੂੰ ਇਹ ਵੀ ਯਾਦ ਹੈ ਕਿ ਆਪਰੇਸ਼ਨਸ ਦੇ ਵਿੱਚ ਬੁਲੇਟ ਪ੍ਰੂਫ ਟਰੈਕਟਰ ਆਗੇ ਬਾਅਦ ਸਾਡੇ ਜਾਬਾਜ਼ ਆਫੀਸਰ ਤੇ ਮੁਲਾਜ਼ਮ ਜਿੰਨੇ ਵੀ ਸੀਗੇ ਜੇਡੋਂ AK47 ਦਾ ਵੀ ਬੱਸ ਆ ਰਿਹਾ ਉਹਨਾਂ ਨੂੰ ਰੋਕਣਾ ਪੈਂਦਾ ਹੁੰਦਾ ਸੀ ਵੀ ਟਰੈਕਟਰ ਆ ਲੈਣ ਦਿਓ ਉਹ ਕਹਿੰਦੇ ਸਰ ਗੱਲ ਹੀ ਕੋਈ ਨਹੀਂ ਆਪਾਂ ਅੱਗੇ ਵਧਣਾ ਐਡਵਾਂਸ ਕਰਨਾ ਐਸੇ ਤਰ੍ਹਾਂ ਆਪਰੇਸ਼ਨਸ ਦੇ ਵਿੱਚ ਬੁਲੇਟ ਪ੍ਰੂਫ ਜੈਕਟਸ ਉਦੋਂ ਆਈਆਂ ਬਾਅਦ ਦੇ ਵਿੱਚ ਉਹਨਾਂ ਨੂੰ ਵੀ ਕਾਉਣ ਵਾਸਤੇ ਕਾਫੀ ਕਹਿਣਾ ਪੈਂਦਾ ਸੀ ਉਹ ਕਹਿੰਦਾ ਸਰ ਗੱਲ ਹੀ ਕੋਈ ਨਹੀਂ ਆਪਾਂ ਸਾਰਿਆਂ ਨੂੰ ਪਾਵਰ ਪਾਵਰ ਕਰ ਲੈਣਾ ਸੋ ਸਾਡੇ ਇਹ ਟ੍ਰੈਡੀਸ਼ਨ ਹੈ ਨਵੇਂ ਆਫੀਸਰ ਨੂੰ ਮੈਜੂਰੇ ਸ਼ੇਅਰ ਕਰਨਾ ਚਾਹੁੰਦਾ ਕਿ ਹਮੇਸ਼ਾ ਇਸ ਚੀਜ਼ ਨੂੰ ਯਾਦ ਰੱਖੋ ਔਰ ਜਾ ਪੁਲਿਸ ਮੈਂ ਤੁਹਾਨੂੰ ਇਹ ਵੀ ਸ਼ੇਅਰ ਕਰਨਾ ਚਾਹੁੰਦਾ ਫਸਟ ਸਟੇਟ ਪੁਲਿਸ ਬਣੀ ਜਿਹਨੂੰ ਪ੍ਰੈਜ਼ੀਡੈਂਟ ਆਫ ਇੰਡੀਆ ਦਾ ਕਲਰ ਦਿੱਤਾ ਗਿਆ ਉਸ ਤੋਂ ਪਹਿਲਾਂ ਪ੍ਰੈਜ਼ੀਡੈਂਟ ਆਫ ਇੰਡੀਆ ਦਾ ਜਿਹੜਾ ਕਲਰ ਹੈ ਉਹ ਆਰਮ ਫੋਰਸਜ਼ ਵਿੱਚ ਮਿਲਦਾ ਸੀ ਆਰਮੀ ਨੇਵੀ ਐਂਡ 에ਅ ਫੋਰਸ ਇਹ ਜਿਹੜਾ ਤੁਸੀਂ ਸਾਰੇ ਵਰਦੀ ਦੇ ਉੱਤੇ ਦੇਖ ਰਹੇ ਹੋ ਇਹ ਪ੍ਰੈਜ਼ੀਡੈਂਟ ਆਫ ਇੰਡੀਆ ਦਾ ਕਲਰ ਉਦੋਂ ਕੇ ਪੀਐਸ ਗਿੱਲ ਸਾਹਿਬ ਸਾਡੇ ਡੀਜੀ ਸੀਗੇ ਉਹਨੇ ਸੈਂਟਰ ਦੇ ਵਿੱਚ ਜਾ ਕੇ ਇਹਨੂੰ ਕੇਸ ਨੂੰ ਕਲੀਅਰ ਕੀਤਾ ਤੇ ਰੂਲ ਅਮੈਂਡ ਹੋਏ ਓਨਲੀ ਫॉर ਪੰਜਾਬ ਪੁਲਿਸ ਤੋਂ ਸਾਡੇ ਜਿਹੜੀ ਸੱਚੀ ਸਿਧਾਂਤ ਜੀ ਹੈ ਸਾਡੇ ਜਿਹੜੇ ਸਾਹਮਣੇ ਪਰਿਵਾਰ ਬੈਠੇ ਹੈ ਇਹਨਾਂ ਦੀ 19 ਰਿਸਪੈਕਟ ਕਰੀਏ ਔਰ ਆਪਣੇ ਪਰਿਵਾਰ ਵਾਂਗੂ ਇਹਨਾਂ ਦੇ ਜਿਹੜੇ ਦੁੱਖ ਤਕਲੀਫ ਹੋ ਦੂਰ ਕਰੀਏ ਇਹ ਜਿਹੜੇ ਕੁਰਬਾਨੀਆਂ ਨੇ ਉਦੇਸਾ ਪਤਾ ਹੀ ਆਪਾਂ ਸਾਰੇ ਸ਼ਾਂਤੀ ਮੰਨ ਰਹੇ ਆ। ਉਹ ਸਾਰੇ ਜਿਹੜੇ ਆਫੀਸਰ ਨੇ ਕਿਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ। ਸਪੈਸ਼ਲੀ ਇਸ ਸਾਲ ਦੇ ਵਿੱਚ ਉਹਨਾਂ ਨੂੰ ਸਪੈਸ਼ਲ ਸਾਡਾ ਸਲੂਟ ਹੈ। ਕਿਉਂਕਿ ਇਹਦੀ ਲਾਈਨ ਆਫ ਡਿਊਟੀ ਜਿਹੜੀ ਕਿ ਵਰਨਿੰਗ ਕੀਤੀ ਜਾਂਦੀ ਹੈ। ਉਹ ਆਪਾਂ ਸਾਰੇ ਉਹਨੂੰ ਬਹੁਤ ਹੀ ਮਾਣ ਵਾਲੀ ਗੱਲ ਤੇ ਬਹੁਤ ਸੈਡ ਹੁੰਦਾ ਹੀ ਆ ਬਟ ਇਹ ਵੀ ਮਾਣ ਹੁੰਦਾ ਕਿ ਅਸੀਂ ਵੀ ਆ ਪਲੇਟ ਡਾਉਨ ਆਵਰ ਲਾਈਫ ਇਨ ਦੀ ਲਾਈਨ ਆਫ ਡਿਊਟੀ ਜਿਹੜੇ ਪੰਜਾਬ ਪੁਲਿਸ ਦੇ ਤਿੰਨ ਮੈਂਬਰਸ ਇਸ ਸਾਲ ਦੇ ਵਿੱਚ ਹੋਏ ਆ ਉਹਦੇ ਐਸਐਸ ਜਰਨਜੀਤ ਸਿੰਘ ਐਸਐਸ ਧਨਵੰਤ ਸਿੰਘ ਤੇ ਕਾਂਸਟੇਬਲ ਹਰਸ਼ਵੀਰ ਸਿੰਘ ਉਹਕੇ ਲੋਕਲ ਨੇ ਮੈਸ ਕਰਕੇ ਨੇ ਨਾਮ ਪੜਿਆ ਸਾਡੇ ਵਾਸਤੇ ਸਾਰੇ ਹੀ ਜਿਹੜੇ ਮਾਰਟੀਅਰਸ ਨੇ ਦੇ ਆਰ ਵੈਰੀ ਵੈਰੀ ਇੰਪੋਰਟੈਂਟ ਸੋ ਜਿਹੜਾ ਸਾਡਾ ਅੱਜ ਦਾ ਇਥੋਂ ਏਕਵੇ ਹੈ ਉਹ ਹੈ ਕਿ ਸਾਡੇ ਜਿਹੜੇ ਸ਼ਹੀਦ ਹੋਏ ਨੇ ਆਫੀਸਰਸ ਉਹਨਾਂ ਦੀ ਫੈਮਿਲੀ ਨੂੰ ਰਿਸਪੈਕਟ ਕਰੀਏ ਤੇ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਕੇ ਜਿਹੜੀ ਸ਼ਾਂਤੀ ਇਹ ਕੁਰਬਾਨੀਆਂ ਦੇ ਕੇ ਪੰਜਾਬ ਨੂੰ ਤੇ ਖੇਤਰਾਂ ਦੇ ਵਿੱਚ ਜਿੱਥੇ ਨੈਕਸਲ ਪ੍ਰੋਬਲਮ ਹੈ ਟੈਰਰਿਸਟ ਦੀ ਪ੍ਰੋਬਲਮ ਹੈ ਉਹਨੂੰ ਜਿਹੜੀ ਸ਼ਾਂਤੀ ਬਰਕਰਾਰ ਹੋਈ ਹੈ ਉੱਤੇ ਆਪਾਂ ਪਹਿਲਾ ਦਈਏ ਬਤੌਰ ਪੁਲਿਸmen ਐਨਫੋਰਸਰ ਅਫਸਰ ਔਰ ਮੈਂ ਸਪੈਸ਼ਲ ਥੈਂਕਸ ਵੀ ਕਰਦਾ ਸਾਡੇ ਸਾਰੇ ਮਹਿਮਾਨ ਸਪੈਸ਼ਲ ਆਏ ਨੇ ਮੈਡਮ ਸਾਖੀ ਸਾਨੀ ਜੀ ਆਈਐਸ ਡਿਪਟੀ ਕਮਿਸ਼ਨਰ ਅੰਮ੍ਰਿਤ ਸਰ ਮੈਡਮ ਲక్ష్ਮੀਕਾਂਤਾ ਚਾਵਲਾ ਜੀ ਜੋ ਹਮੇਸ਼ਾ ਹੀ ਉਹਨਾਂ ਨੇ ਇਹ ਸਾਰਾ ਦੌਰ ਦੇਖਿਆ ਹੈ ਔਰ ਟੱਕੀ ਆਮ ਫੋਰਸਿਸ ਦੇ ਨਾਲ ਖੜੇ ਰਿਹਾ ਸਾਡੇ ਰਿਟਾਇਰਡ ਆਫਸਰਸ ਔਰ ਸਪੈਸ਼ਲ ਜਿਹੜੇ ਅੱਜ ਸਾਡੇ ਮਹਿਮਾਨ ਨੇ ਸਾਡੀਆਂ ਮਾਟੇ ਫੈਮਿਲੀ ਇਕਵਾਦ ਲਾਸ ਤੇ ਮਹਿਫਿਲ ਸੈਲੂਟ ਕਰਦਾ ਸਾਰੇ ਜਿਹੜੇ ਸਾਡੇ ਗੈਲੈਂਟ ਪੁਲਿਸ ਆਫਸਰ ਜੈ ਹਿੰਦ